ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕਈ ਵਾਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਖਿਆਲ ਆਉਂਦਾ ਏ ਤੇ ਜਾਂ ਕਈ ਭੈਣ ਭਰਾਵਾਂ ਦੇ ਸਵਾਲ ਹੁੰਦੇ ਨੇ ਮਨ ਦੇ ਵਿੱਚ ਕਿ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਏ ਕਿ ਸਾਨੂੰ ਇਹ ਤਿੰਨ ਚਾਰ ਸੰਕੇਤ ਮਿਲਦੇ ਨੇ ਜਦੋਂ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ ਜਾਂ ਸੇਵਾ ਸਿਮਰਨ ਕਰਦੇ ਹਾਂ ਜਾਂ ਰਾਤ ਨੂੰ ਸੌਣ ਦੇ ਸਮੇਂ ਸੁਪਨੇ ਦੇ ਵਿੱਚ ਸਾਨੂੰ ਨਿਹੰਗ ਸਿੰਘ ਜਿਵੇਂ ਹੁੰਦੇ ਨੇ, ਜਿਵੇਂ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੁੰਦੇ ਨੇ, ਕਿ ਇਹ ਸੰਕੇਤ ਸਾਨੂੰ ਕਦੋਂ ਮਿਲਦੇ ਨੇ। ਤੇ ਜਾਂ ਫਿਰ ਖਾਲਸਾ ਜੀ ਜਿਹੜੇ ਭੈਣ ਭਰਾ ਇਹ ਸੋਚਦੇ ਨੇ ਕਿ ਸਾਡੇ ਕੋਈ ਵੀ ਕਾਰਜ ਸਫਲ ਨਹੀਂ ਹੁੰਦਾ, ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਭਾਵੇਂ ਅਸੀਂ ਕੋਈ ਵੀ ਕੰਮ ਆ ਜੋ ਸ਼ੁਰੂ ਕਰਦੇ ਹਾਂ ਉਹ ਸਾਡਾ ਸਿਰੇ ਨਹੀਂ ਚੜ੍ਹਦਾ, ਤਾਂ ਕੀ ਇਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ ਜਿਹਦੇ ਨਾਲ ਸਾਡੇ ਰੁਕੇ ਹੋਏ ਕੰਮ ਵੀ ਚੱਲਣ ਤੇ ਜੋ ਕਾਰਜ ਦੇ ਲਈ ਅਸੀਂ ਕਿਤੇ ਵੀ ਜਾ ਰਹੇ ਹੋਈਏ ਜਾਂ ਜੋ ਕਾਰਜ ਨੂੰ ਅਸੀਂ ਸ਼ੁਰੂ ਕਰਦੇ ਹਾਂ ਤੇ ਉਹ ਸਾਡਾ ਕਾਰਜ ਸਫਲ ਹੋਵੇ। ਇਸ ਤੋਂ ਬਾਅਦ ਖਾਲਸਾ ਜੀ ਉਹ ਕਿਹੜੇ ਭੈਣ ਭਰਾ ਜਾਂ ਉਹ ਕਿਹੜਾ ਪਰਿਵਾਰ ਏ ਜਿਨ੍ਹਾਂ ਤੋਂ ਆਪਾਂ ਜਾਣ ਸਕਦੇ ਹਾਂ ਕਿ ਇਹਨਾਂ ਦੇ ਘਰ ਪਰਿਵਾਰ ਤੇ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੈ। ਖਾਲਸਾ ਜੀ ਅੱਜ ਦੀ ਵੀਡੀਓ ਨੂੰ ਜੇਕਰ ਤੁਸੀਂ ਅੰਤ ਦੇ ਤੱਕ ਦੇਖੋਗੇ ਤੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਹ ਪਤਾ ਚੱਲ ਜਾਵੇਗਾ ਕਿ ਤੁਹਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿੰਨੀ ਕਿਰਪਾ ਏ ਜਾਂ ਕਿਰਪਾ ਹੈਗੀ ਆ ਜਾਂ ਨਹੀਂ ਹੈਗੀ, ਜਾਂ ਆਪਣੇ ਵਿੱਚ ਕਿੱਥੇ ਕਮੀ ਰਹਿ ਰਹੀ ਏ ਗੁਰਬਾਣੀ ਦਾ ਜਾਪ ਕਰਨ ਦੇ ਸਮੇਂ ਜਾਂ ਸੇਵਾ ਸਿਮਰਨ ਕਰਨ ਦੇ ਸਮੇਂ। ਵੀਡੀਓ ਨੂੰ ਐਂਡ ਦੇ ਤੱਕ ਦੇਖਿਓ ਖਾਲਸਾ ਜੀ, ਜਾਂ ਤਾਂ ਜੋ ਕਿ ਆਪਾਂ ਨੂੰ ਆਪਣੀ ਗਲਤੀ ਦਾ ਪਤਾ ਲੱਗ ਸਕੇ ਤੇ ਆਪਾਂ ਉਸ ਗਲਤੀ ਨੂੰ ਸੁਧਾਰ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਲੈ ਸਕੀਏ।
ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਨੂੰ ਕਿਸੇ ਕੰਮ ਦੇ ਵਿੱਚ ਸਫਲਤਾ ਮਿਲਦੀ ਏ, ਤੁਹਾਨੂੰ ਸੇਵਾ ਸਿਮਰਨ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਆਉਂਦੇ ਨੇ, ਗਰੀਬੀ ਦੂਰ ਹੁੰਦੀ ਏ, ਦਲਿੱਦਰਤਾ ਦੂਰ ਹੁੰਦੀ ਏ। ਮੇਰੇ ਕਹਿਣ ਦਾ ਭਾਵ ਕਿ ਤੁਹਾਡੇ ਘਰ ਦੇ ਵਿੱਚ ਗੁਰਬਾਣੀ ਦਾ ਜਾਪ ਕਰਨ ਤੇ ਸੇਵਾ ਸਿਮਰਨ ਕਰਨ ਦੇ ਨਾਲ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ। ਤਾਂ ਖਾਲਸਾ ਜੀ, ਇਸ ਨੂੰ ਅੱਗੇ ਹੋਰ ਸੰਗਤਾਂ ਦੇ ਨਾਲ ਸਾਂਝੀ ਕਰਿਆ ਕਰੋ ਤਾਂ ਜੋ ਕਿਸੇ ਹੋਰ ਦੁਖਿਆਰੇ ਵੀਰ ਭੈਣ ਦਾ ਵੀ ਭਲਾ ਹੋਵੇ ਤੇ ਉਹਨਾਂ ਦੇ ਭਲੇ ਦੇ ਪਿੱਛੇ ਵਾਹਿਗੁਰੂ ਸੱਚੇ ਪਾਤਸ਼ਾਹ ਪਤਾ ਨਹੀਂ ਆਪਣਾ ਕਿੰਨਾ ਕੁ ਭਲਾ ਕਰਨਗੇ। ਜੇਕਰ ਖਾਲਸਾ ਜੀ ਆਪਾਂ ਕਿਸੇ ਦਾ ਚੰਗਾ ਸੋਚਦੇ ਹਾਂ ਜਾਂ ਕਿਸੇ ਦੇ ਨਾਲ ਚੰਗਾ ਕਰਦੇ ਹਾਂ ਤਾਂ ਉਸ ਦੇ ਪੈਰਾਂ ਪਿੱਛੇ ਪਤਾ ਨਹੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਕਿੰਨੇ ਰੰਗ ਭਾਗ ਲਾਉਂਦੇ ਨੇ। ਉਹ ਆਪਾਂ ਨੂੰ ਚੀਜ਼ ਦੇਖਣ ਨੂੰ ਨਹੀਂ ਪਤਾ ਲੱਗਦਾ ਕਿ ਪਰਮਾਤਮਾ ਸਾਡੇ ਤੇ ਕਿੰਨੀ ਕਿਰਪਾ ਕਰ ਰਹੇ ਨੇ। ਉਹ ਆਪਾਂ ਨੂੰ ਆਪਣੇ ਤੇ ਘਰ ਦੇ ਵਿੱਚ ਸੁੱਖ ਸ਼ਾਂਤੀ, ਦਲਿੱਦਰਤਾ ਦੂਰ ਹੁੰਦੀ ਏ, ਗਰੀਬੀ ਦੂਰ ਹੁੰਦੀ ਏ। ਇਹਨਾਂ ਚੀਜ਼ਾਂ ਤੋਂ ਹੀ ਆਪਾਂ ਆਈਡੀਆ ਲਗਾਉਣੇ ਆ ਕਿ ਆਪਣੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਲੜਾਈ ਕਲੇਸ਼ ਨਹੀਂ ਰਹਿੰਦਾ। ਸਾਰੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਉਹ ਤੰਦਰੁਸਤ ਰਹਿੰਦੇ ਨੇ, ਕਿਸੇ ਵੀ ਤਰ੍ਹਾਂ ਦਾ ਦੁੱਖ ਕਲੇਸ਼ ਨਹੀਂ ਹੁੰਦਾ। ਖਾਲਸਾ ਜੀ, ਉਸ ਘਰ ਪਰਿਵਾਰ ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੁੰਦੀ ਹੈ। ਇਸੇ ਤਰ੍ਹਾਂ ਖਾਲਸਾ ਜੀ, ਆਪਣੇ ਮਨ ਦੇ ਵਿੱਚ ਬਹੁਤ ਵਿਚਾਰ ਹੁੰਦੇ ਨੇ ਕਿ ਅਸੀਂ ਬਹੁਤ ਹੀ ਜ਼ਿਆਦਾ ਸੇਵਾ ਵੀ ਕਰਦੇ ਹਾਂ, ਗੁਰਬਾਣੀ ਦੇ ਜਾਪ ਵੀ ਕਰਦੇ ਹਾਂ, ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਕਿ ਜੋਤ ਵੀ ਜਗਾਉਣੀ ਆ, ਪਰ ਸਾਡੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਨਹੀਂ ਹੁੰਦੀ ਕਿ ਅਸੀਂ ਕੀ ਕਰੀਏ, ਸਾਡੇ ਤੋਂ ਕਿੱਥੇ ਗਲਤੀ ਰਹਿੰਦੀ ਪਈ ਏ, ਕਿਹੜੀ ਗਲਤੀ ਦੀ ਵਜ੍ਹਾ ਦੇ ਕਰਕੇ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਤੇ ਕਿਰਪਾ ਨਹੀਂ ਕਰਦੇ।
ਸੋ ਖਾਲਸਾ ਜੀ, ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਤੁਸੀਂ ਆਪਣੇ ਮਨ ਦੇ ਅੰਦਰ ਝਾਤੀ ਮਾਰੋ ਤੇ ਆਪਣੇ ਮਨ ਦੇ ਅੰਦਰ ਝਾਤੀ ਮਾਰ ਕੇ ਇਹ ਦੇਖੋ ਕਿ ਤੁਹਾਡਾ ਜਿਹੜਾ ਮਨ ਏ ਉਹ ਕਿਸੇ ਦੇ ਪ੍ਰਤੀ ਈਰਖਾ ਤੇ ਕ੍ਰੋਧ ਨਾਲ ਤਾਂ ਨਹੀਂ ਭਰਿਆ ਹੋਇਆ ਕਿਤੇ। ਤੇ ਤੁਸੀਂ ਆਪਣੇ ਅੰਦਰ ਝਾਤੀ ਮਾਰ ਕੇ ਇਹ ਵੀ ਦੇਖੋ ਕਿ ਤੁਸੀਂ ਕਦੇ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ, ਤੁਸੀਂ ਕਦੇ ਕਿਸੇ ਦਾ ਹੱਕ ਤਾਂ ਨਹੀਂ ਮਾਰਿਆ। ਜੇਕਰ ਖਾਲਸਾ ਜੀ ਆਪਾਂ ਗੁਰਬਾਣੀ ਦੇ ਜਾਪ ਕਰਦੇ ਆ, ਪਰ ਆਪਣਾ ਜਿਹੜਾ ਮਨ ਏ ਉਹਦੇ ਅੰਦਰ ਇੰਨੀ ਈਰਖਾ ਤੇ ਕ੍ਰੋਧ ਭਰਿਆ ਹੋਇਆ ਹੈ, ਇੰਨਾ ਜ਼ਿਆਦਾ ਏ ਕਿ ਆਪਣਾ ਵੱਸ ਨਹੀਂ ਚੱਲਦਾ। ਜਿਹੜੇ ਬੰਦੇ ਦੇ ਮਨੁੱਖ ਦੇ ਪ੍ਰਤੀ ਆਪਣੇ ਮਨ ਦੇ ਅੰਦਰ ਇੰਨੀ ਈਰਖਾ ਭਰੀ ਹੋਈ ਏ, ਆਪਣਾ ਵੱਸ ਨਹੀਂ ਚੱਲਦਾ ਕਿ ਉਸ ਨੂੰ ਆਪਾਂ ਕੁਝ ਕਰ ਵੀ ਦਈਏ, ਕਿਉਂਕਿ ਵੱਸ 'ਚ ਨਹੀਂ ਹੈਗਾ। ਪਰ ਕ੍ਰੋਧ ਤੇ ਈਰਖਾ ਉਸ ਮਨੁੱਖ ਦੇ ਲਈ ਆਪਣੇ ਮਨ ਦੇ ਵਿੱਚ ਇੰਨੀ ਹੋਵੇਗੀ ਤਾਂ ਉਸ ਹਾਲਾਤ ਦੇ ਵਿੱਚ ਖਾਲਸਾ ਜੀ ਤੁਸੀਂ ਭਾਵੇਂ ਸਾਰਾ ਦਿਨ ਹੀ ਵਾਹਿਗੁਰੂ ਵਾਹਿਗੁਰੂ ਜਪਦੇ ਰਹੋ, ਸਾਰਾ ਦਿਨ ਹੀ ਉਸ ਰੱਬ ਨੂੰ ਯਾਦ ਕਰਦੇ ਰਹੋ, ਪਰ ਖਾਲਸਾ ਜੀ ਕਿਰਪਾ ਫਿਰ ਵੀ ਨਹੀਂ ਹੁੰਦੀ। ਕਿਉਂਕਿ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਆਪਾਂ ਨੂੰ ਇਹ ਨਹੀਂ ਸਿਖਾਉਂਦੀ ਕਿ ਆਪਾਂ ਕਿਸੇ ਦੇ ਨਾਲ ਮਾੜਾ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਆਪਾਂ ਨੂੰ ਕਿਤੇ ਵੀ ਇਹ ਸਿੱਖਿਆ ਨਹੀਂ ਦਿੰਦੀ, ਜਿਸ ਕਰਕੇ ਆਪਾਂ ਜਿੰਨੇ ਮਰਜ਼ੀ ਗੁਰਬਾਣੀ ਦੇ ਜਾਪ ਵੀ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਨਿਤਨੇਮੀ ਹਾਂ, ਪਰ ਜਿੰਨਾ ਟਾਈਮ ਆਪਣਾ ਜਿਹੜਾ ਮਨ ਏ ਉਹ ਸੱਚਾ ਸੁੱਚਾ ਨਹੀਂ ਹੁੰਦਾ, ਓਨਾ ਟਾਈਮ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੁੱਖ, ਕਲੇਸ਼, ਦਲਿੱਦਰਤਾ ਤੇ ਗਰੀਬੀ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਰਹੇ, ਤੁਹਾਡੇ ਸਾਰੇ ਹੀ ਕਾਰਜ ਸਫਲ ਹੋਣ, ਤੁਹਾਡੇ ਰੁਕੇ ਹੋਏ ਕੰਮ ਚੱਲ ਪੈਣ, ਤਾਂ ਉਸ ਦੇ ਲਈ ਖਾਲਸਾ ਜੀ ਤੁਸੀਂ ਹਮੇਸ਼ਾ ਭਾਵੇਂ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਦੁੱਖ ਕਿਉਂ ਨਾ ਆ ਜਾਣ, ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਦਰ ਕਦੇ ਨਹੀਂ ਛੱਡਣਾ। ਕਿਉਂਕਿ ਖਾਲਸਾ ਜੀ ਇੱਕ ਆਪਣਾ ਗੁਰੂ ਏ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ, ਜਿਨ੍ਹਾਂ ਤੋਂ ਉੱਪਰ ਖਾਲਸਾ ਜੀ ਕੋਈ ਵੀ ਨਹੀਂ ਆ।
ਆਪਾਂ ਕਈ ਵਾਰ ਕੀ ਕਰਦੇ ਹਾਂ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਂਢ ਗੁਆਂਢ, ਰਿਸ਼ਤੇਦਾਰ, ਸਾਕ ਸੰਬੰਧੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਜੇਕਰ ਕੋਈ ਕਾਰਜ ਰੁਕ ਜਾਂਦਾ ਏ, ਕੰਮਾਂ ਕਾਰਾਂ ਦੇ ਵਿੱਚ ਕੋਈ ਰੁਕਾਵਟ ਪੈਂਦੀ ਏ, ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਉਣ ਦੇ ਨਾਲ ਆਪਾਂ ਗਲਤ ਰਸਤਿਆਂ ਤੇ ਚੱਲਦੇ ਹਾਂ ਕਿ ਆਪਾਂ ਕਿਸੇ ਬਾਬੇ ਕੋਲ ਚਲੇ ਜਾਂਦੇ ਹਾਂ, ਪੰਡਤ ਦੇ ਕੋਲ ਚਲੇ ਜਾਂਦੇ ਹਾਂ, ਜਿਸ ਕਰਕੇ ਆਪਣੀ ਜੋ ਗੁਰਬਾਣੀ ਦਾ ਜਾਪ ਕੀਤਾ ਹੁੰਦਾ ਏ, ਜੋ ਆਪਾਂ ਸੇਵਾ ਸਿਮਰਨ ਕੀਤਾ ਹੁੰਦਾ ਏ, ਉੱਥੇ ਜਾਣ ਕਰਕੇ ਫਿਰ ਉਹ ਕੀਤਾ ਗਿਆ ਸਿਮਰਨ ਤੇ ਕੀਤਾ ਗਿਆ ਪਾਠ ਵੀ ਵਿਅਰਥ ਚਲਾ ਜਾਂਦਾ ਹੈ, ਕਿਉਂਕਿ ਆਪਣਾ ਭਰੋਸਾ ਹੀ ਨਹੀਂ ਰਹਿ ਜਾਂਦਾ। ਜਿੰਨਾ ਸਮਾਂ ਆਪਾਂ ਇੱਕ ਦਰ ਦੇ ਹੋ ਕੇ ਨਹੀਂ ਰਹਿੰਦੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਨਹੀਂ ਜੁੜਦੇ, ਆਪਾਂ ਆਪਣਾ ਤਨ ਜੋੜਿਆ ਹੋਇਆ ਹੈ, ਪਰ ਜਿਹੜਾ ਮਨ ਹੈ ਨਾ ਉਹ ਭਟਕਦਾ ਫਿਰਦਾ ਹੈ, ਕਿਉਂਕਿ ਆਪਾਂ ਬਾਹਰ ਤੋਂ ਤਾਂ ਦੇਖਦੇ ਹਾਂ, ਤਨ ਤੋਂ ਤਾਂ ਕਿ ਹਾਂਜੀ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਹਾਂ, ਅਸੀਂ ਗੁਰੂ ਵਾਲੇ ਬਣੇ ਹੋਏ ਹਾਂ, ਪਰ ਜਿਹੜਾ ਆਪਣਾ ਮਨ ਏ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਪੜ੍ਹ ਲੈਂਦੇ ਨੇ ਕਿ ਆਪਣਾ ਜਿਹੜਾ ਮਨ ਏ ਉਹ ਕਿੱਥੇ ਤੱਕ ਜਾਂਦਾ ਹੈ। ਜੇ ਆਮ ਮਨੁੱਖ ਨੂੰ ਆਪਾਂ ਖਾਲਸਾ ਜੀ ਕਹਿ ਸਕਦੇ ਹਾਂ ਕਿ ਅਸੀਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਕਿਸੇ ਹੋਰ ਤੇ ਵਿਸ਼ਵਾਸ ਵੀ ਨਹੀਂ ਕਰਦੇ, ਪਰ ਆਪਣਾ ਜਿਹੜਾ ਮਨ ਏ ਉਹ ਕਦੇ ਇੱਧਰ ਉੱਧਰ ਭਟਕਦਾ ਏ, ਤਾਂ ਉਹ ਪਰਮਾਤਮਾ ਤਾਂ ਜਾਣਦਾ ਏ, ਉਹ ਤਾਂ ਸਭਨਾਂ ਦੇ ਦਿਲਾਂ ਦੀਆਂ ਹੀ ਜਾਣਦਾ ਏ ਕਿ ਆਪਾਂ ਕਿੰਨਾ ਕੁ ਇੱਕ ਦਰ ਦੇ ਹੋ ਕੇ ਬੈਠੇ ਹਾਂ ਤੇ ਕਿੰਨਾ ਕੁ ਆਪਣਾ ਆਪਣੇ ਗੁਰੂ ਤੇ ਵਿਸ਼ਵਾਸ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਜੇਕਰ ਤੁਸੀਂ ਖੁਸ਼ੀਆਂ ਲੈਣੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਤੁਸੀਂ ਕਿਰਪਾ ਲੈਣੀ ਹੈ, ਤਾਂ ਖਾਲਸਾ ਜੀ ਤੁਸੀਂ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਨਿਤਨੇਮ ਕਰੋ, ਧੂਫ ਬੱਤੀ ਲਗਾਇਆ ਕਰੋ ਤੇ ਜੋਤ ਜਗਾਇਆ ਕਰੋ। ਤੁਸੀਂ ਨਿਤਨੇਮ ਤਾਂ ਖਾਲਸਾ ਜੀ ਕਰਨਾ ਹੀ ਕਰਨਾ ਹੈ। ਜੇ ਹੋ ਸਕੇ ਤਾਂ ਤੁਸੀਂ ਹਰ ਰੋਜ਼ ਭਾਵੇਂ ਤਾਂ ਸਵੇਰੇ ਅੰਮ੍ਰਿਤ ਵੇਲੇ ਤੇ ਜਾਂ ਫਿਰ ਭਾਵੇਂ ਜਦੋਂ ਤੁਹਾਨੂੰ ਦਿਨ ਦੇ ਵਿੱਚ ਕਿਸੇ ਵੀ ਟਾਈਮ ਜਦੋਂ ਤੁਹਾਨੂੰ ਸਮਾਂ ਲੱਗਦਾ ਹੈ, ਇੱਕ ਸ੍ਰੀ ਸੁਖਮਨੀ ਸਾਹਿਬ ਦਾ ਜਾਪ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਨਿਤਨੇਮ ਕਰਦੇ ਹੋ, ਸ੍ਰੀ ਸੁਖਮਨੀ ਸਾਹਿਬ ਦਾ ਜਾਪ ਕਰਦੇ ਹੋ ਜਾਂ ਫਿਰ ਰਹਿਰਾਸ ਸਾਹਿਬ ਕਰਦੇ ਹੋ, ਤਾਂ ਖਾਲਸਾ ਜੀ ਕੋਲ ਜਲ ਜ਼ਰੂਰ ਰੱਖਿਆ ਕਰੋ। ਉਹੀ ਜਲ ਤੁਸੀਂ ਛਕਣਾ ਹੈ ਤੇ ਪਰਿਵਾਰ ਨੂੰ ਛਕਾਉਣਾ ਹੈ, ਤੇ ਉਹ ਵਧੇ ਹੋਏ ਜਲ ਦੇ ਨਾਲ ਤੁਸੀਂ ਹੋਰ ਜਲ ਨੂੰ ਵਧਾ ਕੇ ਘਰ ਦੇ ਵਿੱਚ ਛੱਟਾ ਵੀ ਦਿਆ ਕਰੋ।
ਜੇਕਰ ਤੁਸੀਂ ਇੱਕ ਵਾਰ ਇਸ ਤਰ੍ਹਾਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋਗੇ ਤੇ ਹਰ ਰੋਜ਼ ਹਰ ਰੋਜ਼ ਆਪਣੀ ਅਰਦਾਸ ਬੇਨਤੀ ਕਰਨੀ ਹੈ। ਅਰਦਾਸ ਬੇਨਤੀ ਕਰਦੇ ਸਮੇਂ ਵੀ ਕੁਝ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਜਿਵੇਂ ਖਾਲਸਾ ਜੀ, ਆਪਾਂ ਹਰ ਰੋਜ਼ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਸਾਰੇ ਹੀ ਅਰਦਾਸ ਬੇਨਤੀ ਕਰਦੇ ਹਾਂ, ਪਰ ਹਰ ਰੋਜ਼ ਜਿਵੇਂ ਆਪਣੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਏ, ਆਪਣੀ ਇੱਕ ਅਰਦਾਸ ਪੂਰੀ ਹੁੰਦੀ ਏ, ਆਪਾਂ ਦੂਸਰੀ ਮੰਗ ਰੱਖ ਦਿੰਦੇ ਹਾਂ, ਦੂਸਰੀ ਪੂਰੀ ਹੁੰਦੀ ਏ ਤੇ ਤੀਸਰੀ ਰੱਖ ਦਿੰਦੇ ਹਾਂ। ਪਰ ਆਪਾਂ ਇਹ ਕਦੇ ਅਰਦਾਸ ਬੇਨਤੀ ਨਹੀਂ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਿਓ, ਮੇਰੇ ਪਰਿਵਾਰ ਨੂੰ ਤੰਦਰੁਸਤੀ ਬਖਸ਼ਿਓ ਤੇ ਮੈਨੂੰ ਨਿਤਨੇਮ ਦੀ ਦਾਤ ਇਸੇ ਤਰ੍ਹਾਂ ਝੋਲੀ ਪਾਇਓ। ਸੋ ਖਾਲਸਾ ਜੀ, ਦਾਤਾਂ ਵੀ ਆਪਾਂ ਮੰਗਣੀਆਂ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ, ਤੇ ਨਾਲ ਨਾਲ ਖਾਲਸਾ ਜੀ ਤੁਸੀਂ ਅਰਦਾਸ ਕਰਦੇ ਸਮੇਂ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਅਰਦਾਸ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ ਉਸ ਦੇ ਪ੍ਰਤੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਕਰਿਆ ਕਰੋ। ਤੇ ਦੂਸਰਾ ਕਾਰਜ ਖਾਲਸਾ ਜੀ ਤੁਸੀਂ ਕਰਨਾ ਹੈ ਕਿ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਹੈ। ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਹੈ ਜਦੋਂ ਵੀ ਤੁਹਾਨੂੰ ਸਮਾਂ ਮਿਲੇ। ਅੰਮ੍ਰਿਤ ਵੇਲੇ ਤੁਸੀਂ ਨਹੀਂ ਜਾ ਸਕਦੇ ਤਾਂ ਕੰਮਕਾਰ ਕਰਨ ਤੋਂ ਬਾਅਦ ਜਾ ਸਕਦੇ ਹੋ। ਜੇ ਸਵੇਰੇ ਵੀ ਨਹੀਂ ਜਾ ਸਕਦੇ ਦੁਪਹਿਰ ਨੂੰ ਜਾਓ। ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਹੈ। ਜੇਕਰ ਤੁਸੀਂ ਸੇਵਾ ਉੱਥੇ ਕਰ ਸਕਦੇ ਹੋ ਤਾਂ ਤੁਸੀਂ ਸੇਵਾ ਕਰੋ। ਗੁਰਦੁਆਰਾ ਸਾਹਿਬ ਜਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰੋ। ਫਿਰ ਸਮਾਂ ਹੈਗਾ ਏ ਤਾਂ ਸੇਵਾ ਵੀ ਕਰੋ, ਨਹੀਂ ਤਾਂ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਘਰ ਆ ਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਸਕਦੇ ਹੋ। ਇਸ ਤੋਂ ਬਾਅਦ ਖਾਲਸਾ ਜੀ, ਜਿਵੇਂ ਆਪਣੇ ਘਰਾਂ ਦੇ ਵਿੱਚ ਜਾਂ ਆਪਾਂ ਜਦੋਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹਾਂ ਤੇ ਜਾਂ ਫਿਰ ਖਾਲਸਾ ਜੀ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਆਂਢ ਗੁਆਂਢ ਦੇ ਵਿੱਚੋਂ ਆ ਜਾਂਦਾ ਹੈ, ਜੋ ਕਿ ਆ ਕੇ ਕਿਸੇ ਦੂਸਰੇ ਘਰ ਦੀ ਨੂੰਹ ਦੀ, ਧੀ ਦੀ ਜਾਂ ਪੁੱਤ ਦੀ ਕੋਈ ਆਪਣੇ ਕੋਲ ਚੁਗਲੀ ਨਿੰਦਿਆ ਕਰਦਾ ਹੈ, ਤਾਂ ਖਾਲਸਾ ਜੀ ਇਸ ਚੀਜ਼ ਤੋਂ ਤੁਸੀਂ ਖਾਸ ਕਰਕੇ ਪਰਹੇਜ਼ ਰੱਖਣਾ ਹੈ।
ਕਿਉਂਕਿ ਕਿਸੇ ਦੀ ਵੀ ਜਦੋਂ ਤੁਸੀਂ ਗੁਰੂ ਦੇ ਨਾਲ ਜੁੜਦੇ ਹੋ, ਗੁਰਬਾਣੀ ਦੇ ਨਾਲ ਜੁੜਦੇ ਹੋ, ਤਾਂ ਕਿਸੇ ਦੀ ਵੀ ਚੁਗਲੀ ਨਿੰਦਿਆ ਨਹੀਂ ਕਰਨੀ। ਖਾਲਸਾ ਜੀ, ਜੇਕਰ ਤੁਸੀਂ ਕਿਸੇ ਦੀ ਚੁਗਲੀ ਨਿੰਦਿਆ ਵੀ ਕਰਦੇ ਹੋ ਨਾ, ਤਾਂ ਵੀ ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਗੁਰੂ ਸਾਹਿਬਾਨਾਂ ਦੀ ਤੁਹਾਡੇ ਤੇ ਕਿਰਪਾ ਨਹੀਂ ਹੁੰਦੀ। ਕਿਸੇ ਦੀ ਚੁਗਲੀ ਨਿੰਦਿਆ ਕਰਨੀ ਖਾਲਸਾ ਜੀ ਬਹੁਤ ਵੱਡਾ ਪਾਪ ਏ। ਸੋ ਇਸ ਚੀਜ਼ ਤੋਂ ਤੁਸੀਂ ਪਰਹੇਜ਼ ਰੱਖੋ। ਜੇਕਰ ਤੁਹਾਡੇ ਕੋਲ ਆ ਕੇ ਕੋਈ ਚੁਗਲੀ ਨਿੰਦਿਆ ਕਿਸੇ ਦੀ ਕਰਦਾ ਵੀ ਏ, ਤਾਂ ਤੁਸੀਂ ਉਸ ਦੀ ਗੱਲ ਤੇ ਧਿਆਨ ਨਾ ਕਰੋ ਤੇ ਤੁਸੀਂ ਸਗੋਂ ਦੀ ਉਸ ਨੂੰ ਵੀ ਕਹੋ ਕਿ ਤੁਸੀਂ ਇਹ ਸਭ ਗੱਲਾਂ ਸਾਡੇ ਕੋਲ ਨਾ ਕਰਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਤੀਸਰੀ ਗੱਲ ਇਹ ਆ ਕਿ ਜੇਕਰ ਤੁਹਾਡੇ ਕੋਲ ਕੋਈ ਬੈਠਦਾ ਵੀ ਏ, ਜਦੋਂ ਕੋਈ ਰਿਸ਼ਤੇਦਾਰ ਆਪਣੇ ਘਰ ਦੇ ਵਿੱਚ ਆਉਂਦਾ ਏ ਜਾਂ ਆਪਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹਾਂ, ਤੇ ਜਦੋਂ ਆਪਾਂ ਉੱਥੇ ਬੈਠਦੇ ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਕਰਨ ਦਾ ਮਨ ਕਰੇ, ਤਾਂ ਤੁਸੀਂ ਉੱਥੇ ਗੁਰਬਾਣੀ ਦੀਆਂ ਗੱਲਾਂ, ਗੁਰੂਆਂ ਦੀਆਂ ਗੱਲਾਂ, ਸ਼ਹੀਦਾਂ ਸਿੰਘਾਂ ਦੇ ਬਾਰੇ ਵਿਚਾਰ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹੀਦੀ ਦੇ ਬਾਰੇ, ਇਸ ਤਰ੍ਹਾਂ ਦੀਆਂ ਤੁਸੀਂ ਵਿਚਾਰਾਂ ਇੱਕ ਦੂਸਰੇ ਨਾਲ ਸਾਂਝੀਆਂ ਕਰੋ, ਤਾਂ ਕਿ ਤੁਸੀਂ ਆਪਣੇ ਨਾਲ ਨਾਲ ਜੋ ਵੀ ਤੁਹਾਡੇ ਕੋਲ ਰਿਸ਼ਤੇਦਾਰ ਜਾਂ ਸਾਕ ਸੰਬੰਧੀ ਬੈਠੇ ਨੇ, ਉਹਨਾਂ ਤੇ ਵੀ ਇਹ ਸਭ ਗੱਲਾਂ ਕੀਤੀਆਂ ਗਈਆਂ ਦਾ, ਤੁਹਾਡੀਆਂ ਕੀਤੀਆਂ ਗਈਆਂ ਗੱਲਾਂ ਦਾ ਉਹਨਾਂ ਤੇ ਵੀ ਪ੍ਰਭਾਵ ਪਵੇ ਤੇ ਉਹ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਵੀ ਬੇਅੰਤ ਕਿਰਪਾ ਰਹੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਇਹ 3 ਕੰਮ ਕਰਨੇ ਸ਼ੁਰੂ ਕਰ ਦਿਓਗੇ, ਨਿਤਨੇਮ, ਗੁਰਬਾਣੀ ਦਾ ਜਾਪ, ਗੁਰਦੁਆਰਾ ਸਾਹਿਬ ਜਾਣਾ, ਸੇਵਾ ਸਿਮਰਨ ਕਰਨਾ, ਕਿਸੇ ਦੀ ਚੁਗਲੀ ਨਿੰਦਿਆ ਤੋਂ ਪਰਹੇਜ਼ ਰੱਖਣਾ, ਤਾਂ ਸਮਝ ਲਓ ਖਾਲਸਾ ਜੀ, ਤੁਹਾਡੇ ਤੇ ਵੀ ਸ਼ਹੀਦਾਂ ਸਿੰਘਾਂ ਦੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬੇਅੰਤ ਕਿਰਪਾ ਹੈ। ਇਸ ਤਰ੍ਹਾਂ ਖਾਲਸਾ ਜੀ, ਜਿਵੇਂ ਆਪਾਂ ਸੋਚਦੇ ਹਾਂ ਕਿ ਉਹ ਕਿਹੜੇ ਭੈਣ ਭਰਾ ਕਿਹੜੇ ਸੰਕੇਤ ਹੁੰਦੇ ਨੇ, ਜੇ ਸਾਨੂੰ ਦਿਖਣ ਤਾਂ ਸਮਝ ਲਈਏ ਕਿ ਆਪਣੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੈ। ਖਾਲਸਾ ਜੀ, ਜਦੋਂ ਤੁਹਾਡਾ ਗੁਰਬਾਣੀ ਜਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਗੱਲਾਂ ਕਰਨ ਨੂੰ ਮਨ ਕਰੇ, ਤੇ ਇਸ ਸੰਸਾਰ ਤੇ ਦੁਨੀਆ ਤੇ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ, ਉਸ ਦੇ ਪ੍ਰਤੀ ਤੁਹਾਡਾ ਕੋਈ ਵੀ ਧਿਆਨ ਨਾ ਹੋਵੇ। ਕਿਸੇ ਦੀ ਚੁਗਲੀ ਨਿੰਦਿਆ ਤੋਂ ਤੁਸੀਂ 100 ਕੋਹਾਂ ਦੂਰ ਰਹੋ ਤੇ ਤੁਹਾਡਾ ਹਰ ਸਮੇਂ ਜਦੋਂ ਵੀ ਤੁਹਾਨੂੰ ਵਿਹਲ ਮਿਲਦੀ ਹੈ ਘਰ ਦੇ ਕੰਮਾਂ ਕਾਰਾਂ ਤੋਂ, ਉਸ ਸਮੇਂ ਤੁਹਾਡਾ ਗੁਰਬਾਣੀ ਦਾ ਜਾਪ ਕਰਨ ਨੂੰ ਮਨ ਕਰੇ, ਪਾਠ ਕਰਨ ਨੂੰ ਮਨ ਕਰੇ, ਤਾਂ ਸਮਝ ਲਓ ਕਿ ਤੁਹਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ, ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੈ। ਸੋ ਖਾਲਸਾ ਜੀ, ਇਹ ਕੁਝ ਸੰਕੇਤ ਹੁੰਦੇ ਨੇ ਜਿਨ੍ਹਾਂ ਤੋਂ ਆਪਾਂ ਸਮਝ ਸਕਦੇ ਹਾਂ ਕਿ ਸਾਡੇ ਤੇ ਪਰਮਾਤਮਾ ਦੀ ਕਿਰਪਾ ਏ ਜਾਂ ਹੋਣ ਵਾਲੀ ਏ। ਤੇ ਖਾਲਸਾ ਜੀ, ਜੇਕਰ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਤੁਹਾਡੇ ਨਾਲ ਨਾਲ ਜਿਵੇਂ ਕਿਸੇ ਨਾ ਕਿਸੇ ਰੂਹ ਦਾ ਪਹਿਰਾ ਹੈ, ਜਾਂ ਜਿਵੇਂ ਆਪਾਂ ਨੂੰ ਲੱਗੇ ਕਿ ਕੋਈ ਕਾਰਜ ਆਪਾਂ ਚਾਹੁੰਦੇ ਹਾਂ ਵੀ ਆਪਾਂ ਇਹ ਕਾਰਜ ਕਰਨਾ ਏ, ਵੀ ਆਪਣੇ ਮਨ ਦੇ ਵਿੱਚ ਕੋਈ ਥੋੜ੍ਹਾ ਬਹੁਤ ਹੀ ਆਈਡੀਆ ਆਵੇ, ਪਰ ਉਹ ਕੰਮ ਵੀ ਹੋ ਜਾਵੇ, ਜਦੋਂ ਆਪਾਂ ਸੋਚਿਆ ਵੀ ਹਜੇ ਪੂਰਾ ਨਾ ਹੋਵੇ, ਪਰ ਫਿਰ ਵੀ ਉਹ ਆਪਣਾ ਕਾਰਜ ਫਤਿਹ ਹੋ ਜਾਵੇ। ਜਦੋਂ ਆਪਣਾ ਚੰਗੇ ਕੰਮ ਕਰਨ ਨੂੰ ਮਨ ਕਰੇ ਜਾਂ ਜਦੋਂ ਆਪਣਾ ਗੁਰਬਾਣੀ ਦੀਆਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਗੱਲਾਂ ਕਰਨ ਨੂੰ ਮਨ ਕਰੇ, ਤਾਂ ਤੁਸੀਂ ਉਸ ਸਮੇਂ ਸਮਝ ਸਕਦੇ ਹੋ ਕਿ ਤੁਹਾਡੇ ਨਾਲ ਕਿਸੇ ਚੰਗੀ ਰੂਹ ਦਾ ਪਹਿਰਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਦੇ ਵਿੱਚ ਬੇਅੰਤ ਕਿਰਪਾ ਏ, ਤੁਹਾਡੇ ਘਰ ਤੇ, ਤੁਹਾਡੇ ਤੇ ਤੇ ਤੁਹਾਡੇ ਪਰਿਵਾਰ ਤੇ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਏ। ਸੋ ਖਾਲਸਾ ਜੀ, ਉਹਨਾਂ ਤੇ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜਾਂ ਫਿਰ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੁੰਦੀ ਏ, ਜੋ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦੇ, ਬੁਰਾ ਭਲਾ ਨਹੀਂ ਕਹਿੰਦੇ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਦੇ, ਜਾਂ ਫਿਰ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ, ਸੇਵਾ ਸਿਮਰਨ ਕਰਦੇ ਨੇ, ਪੁੰਨ ਦਾਨ ਦਾ ਕੰਮ ਕਰਦੇ ਨੇ। ਖਾਲਸਾ ਜੀ, ਉਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਲੈ ਸਕਦੇ ਨੇ ਤੇ ਉਹਨਾਂ ਦੇ ਹੀ ਘਰ ਪਰਿਵਾਰ ਤੇ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਏ। ਫਿਰ ਉਹਨਾਂ ਦਾ ਕੋਈ ਚਾਹ ਕੇ ਵੀ ਖਾਲਸਾ ਜੀ ਬੁਰਾ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਦੀ ਉਸ ਘਰ ਪਰਿਵਾਰ ਤੇ ਕਿਰਪਾ ਹੀ ਇੰਨੀ ਹੋ ਜਾਂਦੀ ਏ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਨੇ ਜਾਂ ਫਿਰ ਤੁਹਾਡੇ ਗੁਰਬਾਣੀ ਦਾ ਜਾਪ, ਸੇਵਾ ਸਿਮਰਨ ਕਰਨ ਦੇ ਬਾਵਜੂਦ ਵੀ ਤੁਹਾਡੀ ਅਰਦਾਸ ਨਹੀਂ ਪੂਰੀ ਹੁੰਦੀ, ਤੇ ਤੁਸੀਂ ਦੇਖਿਓ ਕਿ ਕਿੱਥੇ ਗਲਤੀ ਕਰ ਰਹੇ ਹੋ। ਇਸ ਵੀਡੀਓ ਤੋਂ ਤੁਹਾਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣਨ ਦੇ ਨਾਲ ਸਾਰੀ ਖਾਲਸਾ ਜੀ ਸਮਝ ਆ ਗਈ ਹੋਣੀ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਦੀ ਕਿਰਪਾ ਲੈਣੀ ਏ, ਤਾਂ ਖਾਲਸਾ ਜੀ ਜ਼ਰੂਰ ਅੱਜ ਤੋਂ ਹੀ ਇਹ 3 ਕੰਮ ਕਰਨੇ ਸ਼ੁਰੂ ਕਰ ਦਿਓ। ਇਹ ਤਿੰਨੇ ਹੀ ਕੰਮਾਂ ਨੂੰ ਅੱਜ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਸ਼ਾਮਲ ਕਰ ਲਓ। ਕਦੇ ਵੀ ਤੁਹਾਡੇ ਦੇ ਨਾਲ ਬੁਰਾ ਨਹੀਂ ਹੋਵੇਗਾ ਤੇ ਤੁਹਾਡੀ ਤੇ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਹੋਵੇਗੀ। ਇਸ ਚੀਜ਼ ਨੂੰ ਜੇਕਰ ਤੁਸੀਂ ਖਾਲਸਾ ਜੀ ਇੱਕ ਮਹੀਨਾ ਹੀ ਕਰ ਲਓਗੇ, ਤੁਹਾਨੂੰ ਆਪਣੇ ਅੰਦਰ ਇੱਕ ਬਦਲਾਅ ਨਜ਼ਰ ਆਵੇਗਾ ਕਿ ਤੁਸੀਂ ਆਪਣੇ ਆਪ ਦੇ ਵਿੱਚ ਤੁਹਾਡੇ 'ਚ ਕਿੰਨਾ ਕੁ ਬਦਲਾਅ ਆ ਗਿਆ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।